ਕੀ ਹੋਇਆ ਤੈਨੂੰ? ਹੈਂ? ਆਪਾਂ ਮੱਥਾ ਟੇਕਣ ਚੱਲੇ ਆ। ਕੀ ਹੋਇਆ? ਦੁੱਧ ਪੀ ਲਓ। ਕੀ ਗੱਲ ਆ ਮੇਰੀ ਬੁੱਗੀ ਨੂੰ? ਕੀ ਹੋਇਆ? ਨੀਂਦ ਆਉਂਦੀ ਆ? ਨੀਂਦ ਨਹੀਂ ਆਈ ਆ? ਸੌਂ ਜਾਓ ਫਿਰ, ਘਰੇ ਰਹਿ ਲਓ, ਅਸੀਂ ਚਲੇ ਜਾਂਦੇ ਆ। ਹੈਂ? ਦੇਖ ਲੈ, ਜੇ ਘਰੇ ਰਹਿਣਾ ਤਾਂ ਮੈਂ ਤਾਂ ਚਲੇ ਜਾਂਦੀ ਆ। ਰਹਿ ਪਏਗਾ? ਰਹਿ ਪਾਉਂਗੇ ਘਰੇ? ਚੱਲ ਠੀਕ ਆ ਫਿਰ, ਚੰਗਾ। ਚਲੋ ਚੱਲਦੀ ਆ ਫਿਰ ਮੈਂ। ਚੰਗਾ ਫਿਰ, ਓਕੇ, ਬਾਏ ਬਾਏ।
ਹੋਤ ਜਾਨਮ ਰੇਤ ਬਿਰਖ ਕੇ ਛਾਇਆ ਸਿਉ ਨਗ ਲਾਵੈ, ਹੋ ਬਿਨਸੈ ਮਨ ਪਛਤਾਵੈ। ਜੋ ਦਿਸੈ ਸੋ ਚਾਲਣ।